ਮੇਰੀ ਗੱਲ ਸੁਣੋ, ਦੇ ਇਹਨੇ ਹੁਣ ਬਾਈਕ ਤੇ ਕੀਤੀ, ਮੈਂ ਹੁਣ ਬੋਲਦੀ ਨਹੀਂ, ਮੈਂ ਫੜ ਕੇ ਇਹਦੀ ਗੁੱਤਨੀ ਨਾ ਬੀਹ ਚ ਖਿੱਚੂੰਗੀ।
ਦੱਸ ਜੇ ਮੇਰੀ ਦਾੜੀ ਚਿੱਟੀ ਐ, ਤੂੰ ਕਿਹੜਾ 16 ਸਾਲ ਦੀ ਹੈਗੀ? ਤੇਰਾ ਵੀ ਝੱਟ ਤਾਂ ਚਿੱਟਾ ਹੀ ਐ, ਬਸ ਤੂੰ ਆ ਗਲਫ ਗੁਲਫ ਕਰ ਲੈਨੀ ਐ।
ਖੜ ਜਾਵੇ ਕੰਜਰਾ, ਮੈਂ ਨਹੀਂ ਪਤਾ ਤੈਨੂੰ। ਹਕਾਰੀ ਫਿਰਦੀ ਹੈਗੀ, ਜਿੱਦੇ ਮੇਰੇ ਡਿੱਕੇ ਚੜ ਗਈ ਨਾ, ਗੋਡਿਆਂ ਥੱਲੇ ਲੈ ਲੂੰ ਨਾਲੇ ਮੈਂ। ਤੇ ਲਹੂ ਪੀਤਾ ਹੈ, ਸਾਰਾ ਬਾੜਾ ਰੋਕ ਰੱਖਿਆ ਹੈਗਾ।
ਕੀ ਹੋ ਗਿਆ ਮੰਮੀ, ਕਿਉਂ ਹਰਖੀ ਫਿਰਦੀ ਹੈਗੀ?
ਜਾਵੇ ਮੁੰਡਾ, ਸਰਪੰਚ ਨੂੰ ਫੋਨ ਕਰ, ਪੰਚਾਇਤ ਇਕੱਠੀ ਕਰ।
ਪਰ ਪੰਚਾਇਤ ਕਾਹਦੇ ਵਾਸਤੇ ਇਕੱਠੀ ਕਰਨੀ ਆ ਮਾਂ?
ਤੇਰੀ ਚਾਚੀ ਤੇ ਸੱਦਣੀ ਹੈ ਪੰਚਾਇਤ, ਉਹਨੇ ਸਾਰਾ ਬਾੜਾ ਰੋਕ ਰੱਖਿਆ ਹੈਗਾ। ਮੈਂ ਕੱਲ ਨਾ ਪਾਥੀਆਂ ਥੱਲ ਕੇ ਆਈ ਸੀ, ਸਾਰੀਆਂ ਪਾਥੀਆਂ ਮੇਰੀਆਂ ਪਰਾਂ ਧਰਤੀਆਂ, ਆਪ ਪੱਥ ਲੀਆਂ, ਮੇਰੀਆਂ ਪਾਥੀਆਂ ਸਾਰੀਆਂ ਭੰਤੀਆਂ ਉਹਨੇ, ਸਾਰਾ ਬਾੜਾ ਰੋਕੀ ਜਾਂਦੀ ਹੈਗੀ।
ਓਹੋ ਮਾਂ, ਤੂੰ ਕਿਉਂ ਤੀਜੇ ਚੌਥੇ ਨੂੰ ਬਲੱਡ ਵਧਾ ਲੈਣੀ ਐ? ਟਾਕਾ ਪੈ ਜੂ ਤੇਰਾ ਕਦੇ।
ਪੜਾਕੇ ਤਾਂ ਨਾ ਮੈਂ ਹੁਣ ਬਲਜੀਤ ਦੇ ਪਾਉਂਗੀ, ਤੂੰ ਦੇਖੀ ਸਹੀ, ਉਹਦੀ ਅਕਲ ਟਿਕਾਣੇ ਫੇਰ ਹੀ ਆਊਗੀ।
ਓਹੋ ਮੰਮੀ, ਕਿਉਂ ਲੜਾਈ ਪਾਈ ਰੱਖਦੀ ਐ ਸਾਰਾ ਦਿਨ?
ਓਹੋ ਮੰਮੀ, ਕਿਉਂ ਬਲੱਡ ਵਧਾਇਆਗਾ? ਤੜਕੀ ਲੱਗ ਜਾਣਗੇ। ਕਿਉਂ ਚਾਚੀ ਨਾਲ ਲੜਾਈ ਕਰਦੇ ਹੋਗੇ? ਆ ਲਓ ਪਾਣੀ ਪੀ ਲਓ।
ਨਾ ਬਲੱਡ ਵਧਾਉਣ ਨੂੰ ਮੈਂ ਹਿੱਲੀ ਹੋਈ ਹੈਗੀ? ਮੇਰਾ ਦਿਮਾਗ ਹੱਲਿਆ ਹੋਇਆ ਹੈਗਾ? ਕਿਸੇ ਗੱਲ ਤੇ ਹੀ ਲੜਦੀ ਆਂ ਮੈਂ, ਐਵੇਂ ਲੋਕਾਂ ਨਾਲ ਲੜਦੀ ਫਿਰਦੀ ਆਂ। ਵੇ ਮੁੰਡਿਆ, ਤੂੰ ਕਰੇਗਾ ਫੋਨ ਕਿ ਮੈਂ ਆਪ ਜਾਵਾਂ?
ਮੈਂ ਕਰ ਦਿੰਦਾ ਮੰਮੀ, ਕੋਈ ਨਹੀਂ, ਕਰਦਾ ਮੈਂ।
ਵੇ ਕਦੋਂ ਕਰੇਗਾ ਸਰਪੰਚ ਨੂੰ ਫੋਨ ਤੂੰ? ਮੇਰੇ ਸਾਹਮਣੇ ਕਰ ਹੁਣ।
ਉਹ ਕਰਦਾ ਮਾਂ ਫੋਨ, ਮੇਰੇ ਫੋਨ 'ਚ ਨਾ ਪੈਸੇ ਨਹੀਂ ਹੈਗੇ, ਪੈਸੇ ਪਵਾ ਕੇ ਕਰ ਦੇਣਾ ਸਰਪੰਚ ਨੂੰ ਫੋਨ।
ਆਇਓ ਮੰਮੀ, ਤੁਸੀਂ ਰੋਟੀ ਖਾ ਲਓ, ਐਵੇਂ ਜ਼ਿਆਦਾ ਨਾ ਦਿਮਾਗ ਤੇ ਲੋਡ ਨਾ ਪਾਇਆ ਕਰੋ।
ਮੈਂ ਨਹੀਂ ਰੋਟੀ ਰੂਟੀ ਖਾਣੀ, ਮੈਂ ਤਾਂ ਨਾ ਬਲਜੀਤ ਦਾ ਇੱਕ ਪਾਸਾ ਕਰਕੇ ਰੋਟੀ ਖਾਊਂ।
ਲੈ ਮੈਂ ਤਾਂ ਆ ਗਈ, ਲੈ ਕਰ ਇੱਕ ਪਾਸਾ। ਪਹਿਲਾਂ ਤੂੰ ਬਾੜੇ 'ਚ ਮੈਨੂੰ ਗਾਲਾਂ ਕੱਢਿਆ ਈ, ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਮੈਂ ਕੀ ਕਰਤਾ ਤੇਰਾ?
ਨਹੀਂ ਤੇਰਾ ਮੈਨੂੰ ਡਰ ਨਹੀਂ ਮਾਰ ਗਿਆ ਕੋਈ? ਆਈਆਂ ਚੜੀ ਚੜਾਈ, ਸਾਰੀਆਂ ਪਾਥੀਆਂ ਮੇਰੀਆਂ ਭੰਨੇ ਆਈ ਉੱਥੇ ਪਰਾਂ ਧਰ ਕੇ, ਆਪਦੀਆਂ ਧਰ ਲੀਆਂ।
ਮੇਰਾ ਕੀ ਦਿਮਾਗ ਖਰਾਬ ਹੈਗਾ ਵੀ ਤੇਰੀਆਂ ਪਾਥੀਆਂ ਭੰਨੂਗੀ? ਮੈਂ ਚੱਕ ਕੇ ਚਾਰ ਪਾਥੀਆਂ ਤੇਰੀਆਂ ਪਰਾਂ ਧਰਤੀਆਂ, ਤੂੰ ਮੇਰੇ ਕਿੰਨੀ ਤੁਰੀ ਆਉਂਦੀ ਆ, ਮੇਰਾ ਆ ਕੇ ਬਾੜੇ 'ਚ ਵੜ ਗਈ। ਕਿੰਨਾ ਤੈਨੂੰ ਥਾਂ ਦਿੱਤਾ ਕਿ ਤੂੰ ਆਪਦੇ ਬਾੜੇ 'ਚ ਪੱਥ?
ਸਿਆਪਾ ਕਰ ਗਿਆ ਬੁੜਾ, ਇਕੱਠਾ ਹੀ ਦੇ ਗਿਆ, ਜੇ ਅੱਧੋ ਅੱਧੀ ਕਰ ਜਾਂਦਾ ਆ ਸਿਆਪੇ ਤਾਂ ਨਾ ਪੈਂਦੇ। ਤੂੰ ਫੇਰ ਵੜ ਕੇ ਦਿਖਾਉਂਦੀ ਮੇਰੇ ਬਾੜੇ 'ਚ।
ਹੁਣ ਕੀ ਹੋ ਗਿਆ? ਹੁਣ ਕਰ ਲੈ ਅੱਧੋ ਅੱਧੀ। ਬੁੜੇ ਨੂੰ ਤੀਜੇ ਦਿਨ ਫੜ ਲੈਣੀ ਆ, ਜਾਂ ਤੂੰ ਉਦੋਂ ਕਹਿ ਰਾਂ ਦੀ ਵੀ ਸਾਨੂੰ ਅੱਧੋ ਅੱਧੀ ਕਰ ਜਾ। ਹੁਣ ਕਰ ਲਈ, ਸੱਦ ਲੈ ਕਿਹਨੂੰ ਸੱਦਣਾਗਾ।
ਮੈਂ ਅੱਜ ਹੀ ਪੰਚਾਇਤ ਨੂੰ ਬੁਲਾਉਣੀ ਆ, ਫੈਸਲਾ ਕਰਕੇ ਹਟੂੰਗੀ। ਤੂੰ ਫੇਰ ਵੜ ਕੇ ਦਿਖਾਈ ਮੇਰੇ ਵਾਲੇ ਪਾਸੇ।
ਮੰਮੀ, ਚਾਚੀ, ਤੁਹਾਡੀ ਲੜਾਈ ਨੂੰ ਨਾ ਲੋਕ ਐਂ ਦੇਖਦੇ ਆ ਜਿਵੇਂ ਲਾਭ ਹੀਰੇ ਦਾ ਖਾੜਾ ਦੇਖਦੇ ਹੋਣ। ਤੁਸੀਂ ਦੋਨੇ ਜਾਣੀਆਂ ਨਾ ਜਲੂਸ ਕੱਢ ਰੱਖਿਆ ਸਾਡਾ।
ਹੋਰ ਚਾਚੀ, ਮੰਮੀ ਦਾ ਤਾਂ ਬਲੱਡ ਵੱਧਦਾ, ਤੂੰ ਤਾਂ ਸਿਆਣੀ ਏ, ਤੂੰ ਤਾਂ ਚੁੱਪ ਕਰ ਜਿਆ ਕਰ।
ਅੱਛਾ, ਤੇਰੀ ਮੰਮੀ ਦਾ ਤਾਂ ਬਲੱਡ ਵੱਧਦਾ, ਮੇਰਾ ਬਲੱਡ ਨਹੀਂ ਵੱਧਦਾ? ਮੈਂ ਬਿਨਾਂ ਬਲੱਡ ਤੋਂ ਤੁਰੀ ਫਿਰਦੀ ਆਂਗੀ।
ਮੰਮੀ, ਕੀ ਹੋ ਗਿਆ ਤੜਕੀ ਤੜਕੀ ਤੂੰ? ਮੈਂ ਕਾਲਜ ਜਾਣਾ, ਰੋਟੀ ਪਾਣੀ ਤਾਂ ਪਕਾ ਦੇ ਮੈਨੂੰ।
ਆਉਣੀ ਆ ਪੁੱਤ, ਪਕਾਉਣੀ ਆ ਰੋਟੀ। ਤੇ ਤਾਈ ਨਾ ਮੈਨੂੰ ਬਾੜੇ 'ਚ ਗਾਲਾਂ ਕੱਢਿਆ ਈ, ਇਹਦੇ ਨਾਲ ਕਰ ਲਾਂ ਦੋ ਹੱਥ।
ਬਾਈ ਅਵਤਾਰ ਯਾਰ, ਤੂੰ ਹੀ ਤਾਈ ਨੂੰ ਸਮਝਾ ਲਾ, ਇਹ ਤਾਂ ਨਹੀਂ ਸਮਝਦੀ, ਸਾਰੇ ਪਿੰਡ 'ਚ ਜਲੂਸ ਕੱਢ ਰੱਖਿਆ।
ਗੁਰੀ ਬਾਈ, ਇਹਨਾਂ ਨੂੰ ਤਾਂ ਜਿੱਦੇ ਸਮਝਾਊਗਾ ਨਾ ਰੱਬ ਹੀ ਸਮਝਾਊਗਾ, ਇਹ ਕਿੱਥੇ ਸਮਝਦੀਆਂ ਨੇ।
ਤੂੰ ਸਮਝਾ ਕੇ ਦੇਖ ਲੈ, ਇੱਕ ਦੀਆਂ ਚਾਰ ਸੁਣਾਉਂਦੀ ਐ ਆ ਮੇਰੇ ਵਾਲੀ ਮੰਮੀ।
ਮੰਮੀ, ਤੂੰ ਮੈਨੂੰ ਐਂ ਦੱਸ, ਹੁਣ ਰੋਟੀ ਪਕਾ ਕੇ ਦੇਣੀ ਆ ਕਿ ਮੈਂ ਹੀ ਵਗ ਜਾਂ ਕਾਲਜ ਭੁੱਖੇ ਢਿੱਡ? ਨਹੀਂ ਫਿਰ ਉੱਥੋਂ ਕੰਟੀਨ ਕੰਟੂਨ ਚੋਂ ਖਾ ਲੂੰ ਕੁਛ।
ਚੱਲ ਵੇ, ਪਹਿਲਾਂ ਤੈਨੂੰ ਕੱਢਾਂ, ਨਹੀਂ ਤਾਂ ਮੈਂ ਫੇਰ ਦੇਖੂੰਗੀ ਆ ਕੇ।
ਹੁਣੀ ਦੇਖ ਲੈ, ਫੇਰ ਕੀ ਦੇਖੇਂਗੀ? ਸਿਰ ਨਾ ਪੜਵਾਲੀ ਮੈਥੋਂ, ਵਗ ਜਾ ਵਗ ਜਾ ਚੁਪਕੀ।
ਲੈ ਸਿਰ ਤੇ ਹੱਥ ਲਾ ਕੇ ਦੇਖ, ਫੜ ਕੇ ਨਾ ਗੋਡਿਆਂ ਥੱਲੇ ਦੇ ਲੂੰ।
ਗੋਡਾ ਥੱਲੇ ਤੂੰ
ਉਹ ਚੱਲ ਚੱਲ ਆ ਜਾ।
ਹਾਂ, ਬਾਹਲੀ ਮਸਤੀ ਹੋਈ ਆ ਤੂੰ।
ਲਵੇਂਗੀ ਕਿ ਮੈਂ ਲਊਂਗੀ ਤੈਨੂੰ?
ਹਾਂ, ਕਾਹਨੂੰ ਬਾਹਲੀ ਮਸਤਰੀ ਆ।
ਚੜ ਚੜ ਆਉਂਦੀ ਐ, ਮੈਂ ਤਾਂ ਹੁਣ ਭੜਕਾ ਦਿੰਦੀ ਜੇ ਤੁਸੀਂ ਨਾ ਹੁੰਦੇ ਉਰੇ।
ਮੰਮੀ, ਹੁਣ ਤਾਂ ਚੁੱਪ ਕਰ ਜਾ, ਬਹਿ ਜਾ। ਵੀਰਪਾਲ, ਆਪਾਂ ਮੱਝਾਂ ਹੀ ਵੇਚ ਦਿੰਨੇ ਆ, ਪਰ ਇਹ ਫਾਹਾ ਵੱਡਾ ਨਾਲੇ ਗੋਹਾ ਸੁੱਟਣ ਦਾ ਨਾਲੇ ਪਾਥੀਆਂ ਦਾ।
ਐ ਕਿਵੇਂ ਵੇਚ ਦੇਂਗਾ ਤੂੰ? ਹੱਥ ਲਾ ਕੇ ਦਿਖਾ ਮੇਰੀਆਂ ਮੱਝਾਂ ਨੂੰ, ਜਿਆਦੇ ਤੁਸੀਂ ਚੰਬਲੇ ਹੋਗੇ।
ਤੁਸੀਂ ਚੁੱਪ ਕਰ ਜਾਓ ਜੀ, ਕਿਉਂ ਬੋਲੀ ਜਾਂਦੇ ਹੋ? ਮੰਮੀ ਦਾ ਤਾਂ ਬੀਪੀ ਵਧ ਰਿਹਾ ਹੈਗਾ।
ਤੂੰ ਐ ਕਰ, ਮੋਬਾਈਲ 'ਚ ਪੈਸੇ ਪਵਾ ਲੈ, ਸਰਪੰਚ ਨੂੰ ਫੋਨ ਕਰ। ਜੇ ਨੇੜੇ ਤੇੜੇ ਉਹਦਾ ਘਰ ਹੁੰਦਾ ਤਾਂ ਮੈਂ ਆਪ ਵਗ ਜਾਂਦੀ।
ਕੋਈ ਨਹੀਂ, ਪਵਾ ਲਿਆਉਣਾ ਪੈਸੇ, ਤੂੰ ਰੋਟੀ ਰਾਟੀ ਖਾ ਲੈ, ਭੁੱਖੀ ਤਾਂ ਤੇਥੋਂ ਲੜਿਆ ਵੀ ਨਹੀਂ ਜਾਣਾ।
ਹਾਂ ਹਾਂ, ਗੱਲ ਤਾਂ ਤੇਰੀ ਵੀ ਠੀਕ ਹੈ। ਜਾ ਕੋਲੇ ਮੈਨੂੰ ਰੋਟੀ ਲਿਆ ਦੇ, ਮੈਨੂੰ ਤਾਂ ਬਲਾਈ ਭੁੱਖ ਲੱਗ ਰਹੀ ਹੈ, ਕਾਲਜਾ ਨਿਕਲ ਜਾਂਦਾ ਹੈ। ਲਿਆ ਦੇ ਰੋਟੀ ਛੇਤੀ।
ਚੱਲ ਮੰਮੀ, ਮੈਂ ਵੀ ਜਾਣਾ, ਪੈਸੇ ਲਿਆਉਣਾ ਪਵਾ ਕੇ ਮੋਬਾਈਲ 'ਚ।
ਜਾ ਪਵਾ ਲਿਆ।
ਕੀ ਕਰੀਏ ਯਾਰ, ਇਹਨਾਂ ਦਾ ਦੁਖੀ ਕਰ ਰੱਖਿਆ, ਨਿਰਨੇ ਕਾਲ ਜੀ ਕਲੇਸ਼ ਪਾ ਕੇ ਬਹਿ ਜਾਂਦੀਆਂ ਨੇ।
ਓਏ ਅਵਤਾਰ, ਕਿੱਧਰ ਜਾਣਾ ਸ਼ੇਰਾ?
ਕਿਤੇ ਨਹੀਂ ਤਾਂ ਬਸ ਇੱਥੇ ਹੀ ਕੰਮ ਜਾਂਦਾ ਸੀ। ਤੂੰ ਕਿਵੇਂ ਸਾਡੇ ਕੋਲੇ ਨਾਲ ਇਕੱਲੇ ਹੀ ਬੈਠਾ ਹੈ?
ਉਹ ਕੁਛ ਨਹੀਂ ਸ਼ੇਰਾ, ਉਹ ਤਾਂ ਮੈਂ ਤਾਂ ਤੇਰੀ ਮਾਂ ਤੇ ਤੇਰੀ ਚਾਚੀ ਦਾ ਮੈਚ ਦੇਖਣ ਆਇਆ ਸੀਗਾ। ਅੱਗੇ ਤਾਂ ਬਾੜੇ 'ਚ ਲੜਦੀਆਂ ਹੁੰਦੀਆਂ ਨੇ, ਅੱਜ ਤਾਂ ਘਰੀ ਮੈਚ ਲਾ ਲਿਆ।
ਉਹ ਤਾਂ ਯਾਰ ਸਿਆਣਾ ਬਣਾ ਤੂੰ, ਕਿਤੇ ਕੁਝ ਹੋਰ ਵੀ ਦੇਖ ਲਿਆ ਕਰ, ਸਾਰਾ ਦਿਨ ਬੁੜੀਆਂ ਲੜਦੀਆਂ ਹੀ ਦੇਖੀ ਜਾਣਾ ਰਹਿਣਾ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ ਕਿਸੇ ਵੇਲੇ।
ਓਏ ਚੱਜ ਦੀ ਨੂੰ ਗੱਲ ਨੂੰ ਕੀ ਆ ਯਾਰ, ਹੁਣ ਵਿਹਲਾ ਹੁੰਨਾਗਾ, ਦੱਸ ਤੁਸੀਂ ਲੜੀ ਜਾਂਦੇ ਫੇਰ ਕੀ ਹੁੰਦਾ ਹੈਗਾ?
ਇਹ ਕਬੱਡੀ ਦਾ ਮੈਚ ਸੀ, ਸਿਆਣਾ ਬਣਾ ਤੂੰ, ਲੜਦੀਆਂ ਨੂੰ ਹਟਾ ਦੇ।
ਹਟਾ ਕੇ ਦੇ, ਹਟਦੀਆਂ ਨੇ, ਤੂੰ ਹਟਾਉਂਦਾ ਸੀ, ਹੁਣ ਹਟ ਗਈਆਂ ਫਿਰ?
ਉਹ ਤਾਇਆ, ਉਹੀ ਗੱਲਾਂ ਕਰੀ ਜਾਂਦਾ, ਜੇ ਮੇਰੇ ਆਖੇ ਤੋਂ ਹਟਣ ਵਾਲੀਆਂ ਹੁੰਦੀਆਂ ਮੈਂ ਹਟਾ ਨਾ ਦਿੰਦਾ।
ਓਏ ਉਹੀ ਤਾਂ ਗੱਲ ਆ, ਇਹ ਨਹੀਂ ਹਟਦੀਆਂ, ਵਧੀਆ ਮੈਚ ਦਿਖਾਉਂਦੀਆਂ ਨੇ। ਮੈਂ ਤਾਂ ਤੜਕੀ ਰੋਟੀ ਖਾ ਕੇ ਆ ਜਾਂਦਾ ਹੁੰਨਾਗਾ, ਕਦੇ ਆਹ ਖੁੰਡ ਤੇ ਕਦੇ ਉਹ ਖੁੰਡ ਤੇ, ਕਿਤੇ ਨਾ ਕਿਤੇ ਲੜੀ ਜਾਂਦੀਆਂ ਹੁੰਦੀਆਂ ਨੇ।
ਉਹ ਜਾ ਤਾਇਆ ਯਾਰ, ਤੂੰ ਨਾ ਚੱਜ ਦੀ ਗੱਲ ਕਰੀ, ਮੈਂ ਤਾਂ ਕੰਮ ਜਾਨਾ, ਮਹਾਂ ਪਤਾ ਨਹੀਂ ਕਿੱਡੀ ਕੁ ਸਿਆਣੀ ਗੱਲ ਕਰੂਗਾ।
ਹਟ ਗਈਆਂ ਹੁਣ ਤਾਂ ਮੈਨੂੰ ਲੱਗਦਾ, ਵਗ ਹੀ ਜਾਂਦਾ ਮੈਂ ਵੀ।
ਚਲੋ ਐ ਕਰਦੀ ਆ, ਇੰਨਾ ਕੁ ਧੋ ਹੀ ਦੇ ਪਸ਼ੂਆਂ ਜਿਹਾ ਤਾਂ।
ਹੁਣ ਕਰਦੀ ਆਂ ਇੱਕ ਪਾਸਾ, ਹੁਣ ਨੀ ਇਹਨੂੰ ਛੱਡਦੀ ਮੈਂ, ਕੱਢਦੀ ਆਂ ਅੰਦਰੋਂ ਇਹਨੂੰ। ਬਾਹਲੀ ਮਸਤਰੀ ਆ ਨਾ ਇਹ।
ਲੈ ਲੱਗ ਗਈ ਮਾਂਜਾ ਮਾਰਨ। ਸਾਰਾ ਨਾਲੀ 'ਚ ਗੋਹਾ ਪਾਤਾ, ਤੈਨੂੰ ਸ਼ਰਮ ਨਹੀਂ ਆਏਗੀ? ਮੇਰੇ ਜਾ ਕੇ ਬਾਹਰ 'ਚ ਖੜ ਗਿਆ, ਉੱਥੇ ਪਾਣੀ ਪਾਣੀ ਹੋ ਰਹੇਗਾ, ਲੰਘਣ ਨੂੰ ਥਾਂ ਨੀਗਾ। ਹੁਣ ਤੂੰ ਇਹ ਕਰਨ ਲੱਗੀ ਬੈਗਤਾ ਹੈ।
ਮੇਰੇ ਪਸ਼ੂਆਂ ਦਾ ਗੋਹਾ, ਮੇਰਾ ਘਰ ਆ, ਮੇਰੀ ਚ ਨਾਲੀ ਚ ਹਿੱਸਾ ਨਹੀਂ ਹੈਗਾ, ਤੇਰੇ ਪਿਓ ਦੀ ਨਾਲੀ ਐ। ਮੈਂ ਤਾਂ ਐਵੇਂ ਜਿਵੇਂ ਰੋੜੂੰਗੀ, ਤੂੰ ਕਰ ਲੈ ਜਿਹੜਾ ਕੁਛ ਕਰਦੀ ਐ।
ਐਂ ਕਿਵੇਂ ਪਾ ਦੇਗੀ ਤੂੰ ਨਾਲੀ 'ਚ ਗੋਹਾ? ਮੈਂ ਵੀ ਇੱਕ ਪਾਸਾ ਕਰਨ ਆਈ ਆ, ਮੈਂ ਵੀ ਇੱਕ ਪਾਸਾ ਕਰਕੇ ਜਾਊਂਗੀ ਹੁਣ ਤੇਰੇ ਨਾਲ।
ਓਹੋ ਚਾਚੀ, ਫੇਰ ਆ ਗਈ ਤੂੰ, ਕੀ ਹੋ ਗਿਆ?
ਆ ਤੇਰੀ ਮਾਂ ਨੂੰ ਪੁੱਛ ਲੈ ਕੀ ਹੋ ਗਿਆ, ਜਾਣ ਜਾਣ ਕੇ ਪੰਗੇ ਲੈਂਦੀ ਆ। ਕਿਹੜਾ ਗੋਹਾ ਸੀ ਨਾ ਸਾਰਾ ਨਾ ਨਾਲੀ 'ਚ ਪਾਤਾ। ਜਾ ਕੇ ਦੇਖ, ਸਾਡੇ ਬਾਹਰ 'ਚ ਨਾ ਪਾਣੀ ਖੜਾਗਾ, ਪਾਣੀ ਪਾਣੀ ਹੋ ਰਿਹਾਗਾ, ਲੰਘਣ ਨੂੰ ਥਾਂ ਵੀ ਨਹੀਂ ਮੈਨੂੰ।
ਨਹੀਂ ਨਾਲੀ ਚ ਹੀ ਪਾਉਂਗੀ, ਪੱਥਰ ਤਾਂ ਤੂੰ ਦਿੰਦੀ ਨਹੀਂ ਹੈਗੀ, ਸਾਰਾ ਬਾੜਾ ਰੋਕ ਰੱਖਿਆ ਹੈ। ਮੇਰੇ ਕਨੂੰ ਹੀ ਆਈ ਜਾਨੀ ਹੈਗੀ। ਮੜ ਐ ਤਾਂ ਦੇਖ ਲਿਆ ਕਰ ਵੀ ਮੈਂ ਆਪਦੇ ਪਾਸੇ ਰਹਾ।
ਉਹ ਚਾਚੀ, ਮੰਮੀ, ਹਾੜੇ ਤੁਹਾਨੂੰ ਰੱਬ ਦਾ ਵਾਸਤਾ ਹੈ, ਤੜਕੇ ਤੜਕੇ ਲੱਗ ਗਏ ਨਹੀਂ ਹੋ ਤੁਸੀਂ ਤਾਂ, ਮੇਰਾ ਵੀ ਸਿਰ ਦੁਖਣ ਲਾ ਰੱਖਿਆ ਹੈਗਾ।
ਫਿਰ ਤੂੰ ਆਪਦੀ ਮਾਂ ਨੂੰ ਹਟਾ ਲਾ, ਇਹਨੂੰ ਬੈਗਤਾ ਕਰਨੋਂ ਹਟਾ ਦਿਓ।
ਮੇਰੇ ਤੇ ਕਿੱਥੇ ਹਟਦੇ ਹੋ ਤੁਸੀਂ? ਨਾਲੀ ਸਾਫ਼ ਕਰਨੀ ਹੈ, ਮੈਂ ਕਰ ਦਿੰਦਾ। ਲੋਕ ਨਾ ਤੁਹਾਡਾ ਤਮਾਸ਼ਾ ਦੇਖਣ ਨੂੰ ਘਰੋਂ ਬਾਹਰ ਨਿਕਲ ਨਿਕਲ ਕੇ ਦੇਖਦੇ ਐ।
ਤਮਾਸ਼ਾ ਕੌਣ ਦੇਖਦਾ ਤਮਾਸ਼ਾ, ਦੱਸ ਤਾਂ ਸਹੀ।
ਉਹ ਤਾਇਆ ਮੈਨੂੰ ਨਾ ਆਪਣੇ ਬਾਹਰ 'ਚ ਹੀ ਬੈਠਾ ਰਹਿੰਦਾ ਹੈਗਾ, ਮੈਨੂੰ ਨਾ ਹੱਸ ਹੱਸ ਕੇ ਕਹਿੰਦਾ ਸੀ, ਕਹਿੰਦਾ ਅੱਗੇ ਤਾਂ ਬਾੜੇ 'ਚ ਮੈਚ ਲਾਉਂਦੀਆਂ ਸੀ, ਅੱਜ ਤਾਂ ਘਰੇ ਹੀ ਲਾ ਰੱਖਿਆ ਸੀ। ਕਹਿੰਦਾ ਮੈਂ ਤਾਂ ਨਜ਼ਾਰੇ ਲੈਣਾ, ਤੜਕੀ ਰੋਟੀ ਖਾ ਕੇ ਬਹਿ ਜਾਣਾ ਤਮਾਸ਼ਾ ਦੇਖਣ ਦਾ ਮਾਰਾ।
ਵੀ ਉਹਨੂੰ ਕੰਜਰ ਨੂੰ ਸ਼ਰਮ ਨਹੀਂ ਆਉਂਦੀ? ਉੱਥੇ ਕੌਲੇ ਨਾਲ ਹੀ ਸੁਣਦਾ ਰਹਿੰਦਾ ਸਾਰਾ ਦਿਨ ਤਮਾਸ਼ਾ ਲੋਕਾਂ ਦਾ ਹੈ। ਉਹਨੂੰ ਮੈਂ ਦੇਊਂਗੀ ਪਤਾ।
ਸਿੰਦਰੇ, ਮੈਨੂੰ ਤਾਂ ਐਂ ਲੱਗਦਾ ਆਪਾਂ ਲੜਾਈ ਤਾਂ ਆਪਾਂ ਫੇਰ ਲੜਾਂਗੇ, ਪਹਿਲਾਂ ਉਹਦੀ ਧਰਨੇ ਟਿਕਾਣੇ ਕਰਦੇ ਆਂ।
ਵਿਹਲਾ ਹੈਗਾ, ਹੋਰ ਤਾਂ ਉਹਨੂੰ ਕੋਈ ਕੰਮ ਨਹੀਂ ਹੈਗਾ।
ਡੇਗ ਮਾਂਜਾ, ਮੈਨੂੰ ਤਾਂ ਲੱਗਦਾ ਫੜਦੇ ਆ ਉਹਨੂੰ।
ਇਹ ਗੱਲ ਤਾਂ ਤੇਰੀ ਠੀਕ ਹੈ, ਉਹਨੂੰ ਚੌਰੇ ਨੂੰ ਜਮੀ ਸ਼ਰਮ ਨਹੀਂ ਆਉਂਦੀ ਹੈਗੀ।
ਉਹ ਤੁਹਾਨੂੰ ਦੋਨਾਂ ਨੂੰ ਰੱਬ ਦਾ ਵਾਸਤਾ, ਕਿਉਂ ਸਿੰਗ ਮਿੱਟੀ ਚੱਕੀ ਰੱਖਦੀਆਂ? ਪਹਿਲਾਂ ਤਾਂ ਲੜੀ ਜਾਂਦੀਆਂ ਸੀਗੀਆਂ, ਐਂ ਲੱਗਦਾ ਸੀ ਮਰੂਗੀਆਂ ਲੜ ਕੇ, ਆ ਹੁਣ ਇੱਕ ਵੀ ਹੋ ਗਈਆਂ ਤਾਏ ਨੂੰ ਕੁੱਟਣ ਵਾਸਤੇ।
ਵੇ ਤੂੰ ਬਾਹਲਾ ਨਹੀਂ ਬੋਲਣ ਲੱਗ ਗਿਆ, ਦਾਦੇ ਵਾਲੀਆਂ ਗੱਲਾਂ ਕਰਦਾ ਹੈਗਾ।
ਮੈਂ ਵੀ ਮੰਮੀ ਨੂੰ ਕਿੰਨੇ ਵਾਰੀ ਸਮਝਾਇਆ ਵੀ ਤੂੰ ਨਾਲੀ 'ਚ ਗੋਹਾ ਨਾ ਰੋੜਿਆ ਕਰ, ਪਰ ਇਹ ਮੰਨਦੀ ਕਿੱਥੇ ਐ।
ਆ ਜਾ ਹੁਣ ਤੂੰ ਆ ਜਾ, ਤੂੰ ਕਰ ਲੈ ਲੀਡਰੀ, ਪਹਿਲਾਂ ਇਹਨੇ ਜ਼ੋਰ ਲਾ ਲਿਆ।
ਜ਼ੋਰ ਤਾਂ ਦੇਖਿਆ ਨਹੀਂਗਾ। ਭਾਈ ਮੁੰਡੇ, ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਦੇ ਨਾਲੀ ਚ ਗੋਹਾ ਹੋਇਆ ਨਾ, ਮੈਂ ਬੰਬਰ ਸਰਪੰਚਾਂ ਨੂੰ ਇਕੱਠੇ ਕਰੂੰਗੀ।
ਵੇ ਮੈਂ ਤੈਨੂੰ ਕਦੋਂ ਦਾ ਕਿਹਾ ਵੀ ਸਰਪੰਚ ਨੂੰ ਫੋਨ ਕਰ ਲੈ, ਤੂੰ ਕੀ ਜਾਵੇਂਗੀ ਸਰਪੰਚ ਦੇ? ਅਸੀਂ ਅੱਜ ਹੀ ਵਗ ਜਾਂਗੇ।
ਓਹੋ ਚਾਚੀ, ਪਹਿਲਾਂ ਮੇਰੀ ਮਾਂ ਕਹੀ ਜਾਂਦੀ ਐ ਸਰਪੰਚ ਦੇ ਜਾਣਾ, ਸਰਪੰਚ ਦੇ ਜਾਣਾ, ਹੁਣ ਤੂੰ ਕਹੀ ਜਾਂਦੀ ਐ ਸਰਪੰਚ ਨੂੰ ਉਰੇ ਕਾਹਨੂੰ ਸੱਦਣਾ ਹੈ? ਤੁਸੀਂ ਸਰਪੰਚ ਦੀ ਵਗ ਜਾਓ, 2 ਘੰਟੇ ਘਰੋਂ ਤਾਂ ਵਗ ਜਾਓਗੀਆਂ, ਨਾਲੇ ਸਾਡੇ ਸਿਰ ਨੂੰ ਮਾੜਾ ਮੋਟਾ ਚੈਨ ਆ ਜੂਗਾ, ਦਿਮਾਗ ਹਿਲਾ ਰੱਖਿਆ ਹੈਗਾ। ਵੀਰਪਾਲ, ਤੂੰ ਚਾਹ ਦੀ ਘੁੱਟ ਬਣਾ ਯਾਰ, ਇਹਨਾਂ ਦਾ ਰੌਲਾ ਤਾਂ ਨਾ ਸਾਰੀ ਉਮਰ ਨਹੀਂ ਨਿਬੜਦਾ।
ਬਣਾਉਣੀ ਐ।
ਗੱਲ ਸੁਣ ਲੈ ਸਿੰਦਰੇ, ਦੇ ਏਡੂ ਬਾਅਦ ਨਾਲੀ ਚ ਗੋਹਾ ਪਾਇਆ ਨਾ, ਕੱਢ ਕੇ ਤੁਹਾਡੇ ਬਾਹਰ ਚ ਕੰਡਿਆ ਕੇ ਜਾਊਂਗੀ।
ਚੱਲ ਨੀ ਕਰ ਲੈ ਜਿਹੜਾ ਕੁਛ ਕਰਦੀ ਐ, ਮੈਂ ਤੇਥੋਂ ਡਰਦੀ ਆ। ਪਹਿਲਾਂ ਤਾਂ ਸਾਰਾ ਬਾੜਾ ਰੋਕ ਲਿਆ, ਹੁਣ ਨਾਲੀ ਤੇਰੀ ਐ।
ਚੱਲ ਚਾਚੀ, ਆਰਾਮ ਕਰ ਲੈ, ਜੇ ਮਾੜੀ ਮੋਟੀ ਕਸਰ ਰਹਿ ਗਈ ਨਾ ਹੱਥ ਨੇ ਲੜ ਲਿਓ। ਚੱਲ ਮੰਮੀ।
ਮੇਰੀ ਗੱਲ ਸੁਣੋ, ਦੇ ਇਹਨੇ ਹੁਣ ਬੈਕਤ ਕੀਤੀ, ਮੈਂ ਹੁਣ ਬੋਲਦੀ ਨਹੀਂ, ਮੈਂ ਫੜ ਕੇ ਇਹਦੀ ਗੁੱਤਣੀ ਨਾ ਬੀਹ ਚ ਖਿੱਚੂੰਗੀ।
ਚੱਲ ਕੋਈ ਨਹੀਂ ਚਾਚੀ, ਆਰਾਮ ਕਰਕੇ ਆ ਜਾ, ਤਕੜੀ ਹੋ ਜਾਏਗੀ।
ਆਹ ਤਕੜੀ ਹੋ ਜੂੰਗੀ, ਤਕੜੀ ਤੇਰੀ ਮਾਂ ਨੂੰ ਰੱਖੀ ਕਰਕੇ।
ਵੀਰਪਾਲਾ, ਵੀਰਪਾਲਾ, ਉਹ ਵੀਰ,
ਕੀ ਹੈ ਜੀ? ਆਸੇ ਮੈਂ ਤਾਂ।
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਅੱਜ ਨਾ ਗੋਹਾ ਤੂੰ ਸੁੱਟਿਆ ਈ, ਮੰਮੀ ਤੇ ਨਾ ਚਾਚੀ ਅੱਜ ਫੇਰ ਜਲੂਸ ਕੱਢਣਗੀਆਂ ਨੇ।
ਹਾਂਜੀ। ਮੇਰੇ ਦੋ ਕੋ ਸੁੱਕਣੇ ਪਾਉਣ ਵਾਲੇ ਨੇ ਕੱਪੜੇ ਨੇਗੇ, ਮੈਂ ਫੇਰ ਲੈ ਜੂੰਗੀ ਗੋਹਾ, ਮੈਂ ਕੱਪੜੇ ਸੁੱਕਣੇ ਪਾ ਦਿਆਂ ਪਹਿਲਾਂ।
ਚੱਲ ਠੀਕ ਆ, ਪਾ ਲੈ, ਸੁੱਟਿਆ ਹੀ ਫਿਰ ਚੰਗਾ।
ਨਾ ਮੈਂ ਆਪ ਸਿੱਟਾਂਗੀ। ਨਾ ਜੇ ਮੈਂ ਆਪ ਹੀ ਸਿੱਟਿਆਉਂਗੀ ਗੋਹਾ, ਜੇ ਮੰਮੀ ਬਾਗੀ ਫੇਰ ਉੱਥੇ ਚਾਚੀ ਨਾਲ ਲੜਾਈ ਕਰੂ। ਇਹ ਤਾਂ ਰੋਜ਼ ਜਲੂਸ ਦਿਖਾਈ ਜਾਂਦੀਆਂ ਨੇ ਲੋਕਾਂ ਨੂੰ, ਸਮਝਦੀਆਂ ਨਹੀਂ, ਦੋਨੇ ਇੱਕੋ ਜਿਹੀਆਂ ਨੇ, ਸਿਆਣੀਆਂ ਵਿਆਣੀਆਂ ਧੌਲੇ ਝਾਟੇ ਵਾਲੀਆਂ, ਕੌਣ ਸਮਝਾਵੇ ਇਹਨਾਂ ਨੂੰ। ਨਾ ਮੰਮੀ ਘੱਟ ਹੈ ਨਾ ਚਾਚੀ ਘੱਟ ਹੈ, ਚਾਚੀ ਵੀ ਬਹਿਬਤਾਂ ਕਰਦੀ ਹੈਗੀ। ਇੱਕ ਜਾਣੀ ਚ ਨਹੀਂ, ਇਹ ਦੋਨਾਂ ਹੱਥਾਂ ਨਾਲ ਤਾੜੀ ਵੱਜਦੀ ਹੈ, ਇੱਕ ਬੰਦੇ ਚ ਥੋੜੀ ਹੈ ਵੀ ਇੱਕ ਚ।
ਕੁੜੇ ਵੀਰਪਾਲ, ਅੱਜ ਤੂੰ ਆ ਗਈ, ਤੇਰੀ ਸੱਸ ਨਹੀਂ ਆਈ?
ਚਾਚੀ ਜੀ ਉਹ ਘਰੇ ਕੰਮ ਕਰੀ ਜਾਂਦੇ ਐ।
ਆਹ ਦੇਖ ਲੈ ਵੀਰਪਾਲ, ਤੇਰੀ ਸੱਸ ਨੇ ਸਾਰਾ ਕਬਜ਼ਾ ਕਰ ਰੱਖਿਆਗਾ, ਮੈਨੂੰ ਇੰਨਾ ਕੁ ਥਾਂ ਦਿੱਤਾਗਾ।
ਕੋਈ ਨਾ ਚਾਚੀ ਜੀ, ਮੇਰੀ ਸੱਸ ਦਾ ਨਾ ਬੀਪੀ ਵੱਧਦਾ ਹੈਗਾ, ਉਸ ਨੂੰ ਗੁੱਸੇ 'ਚ ਬੋਲ ਜਾਂਦੀ ਹੈ। ਜੇ ਕੁਛ ਉਹ ਬੋਲਦੀ ਹੈ ਨਾ ਤੁਸੀਂ ਅਣਸੁਣਿਆ ਕਰ ਦਿਆ ਕਰੋ।
ਐਂ ਕਿਵੇਂ ਆਣ ਸੁਣਿਆ ਕਰਦੇ ਆ? ਜੇ ਮੈਂ ਨਹੀਂ ਬੋਲਦੀ ਨਾ, ਤੇਰੀ ਸੱਸ ਮੇਰੇ ਸਿਰ ਚੜਦੀ ਆ, ਤੈਨੂੰ ਚੁੱਪ ਕਰਾਉਣੀ ਪੈਂਦੀ ਆ।
ਚਾਚੀ ਤੁਸੀਂ ਸਮਝ ਜੋ, ਸਾਰੇ ਲੋਕ ਨਾ ਮਜ਼ਾਕ ਕਰਦੇ ਐ ਵੀ ਸਾਰਾ ਦਿਨ ਇਹਨਾਂ ਦਾ ਨਾ ਜੁੱਧ ਲੱਗਿਆ ਰਹਿੰਦਾ ਹੈਗਾ।
ਛੱਡ ਪਰਾਂ, ਲੋਕ ਤਾਂ ਭੌਂਕਦੇ ਹੀ ਰਹਿੰਦੇ ਆ। ਮੈਂ ਤਾਂ ਤੇਰੇ ਕੋਲੇ ਆਉਣਾ ਸੀਗਾ, ਤੇਰੀ ਸੱਸ ਤੋਂ ਡਰਦੀ ਮੈਂ ਤਾਂ ਤੁਹਾਡੇ ਘਰੇ ਨਹੀਂ ਆਈ।
ਮੇਰੇ ਕੋਲੇ ਕਿਵੇਂ ਆਉਣਾ ਸੀ ਚਾਚੀ, ਕੋਈ ਕੰਮ ਸੀ?
ਹਾਂ, ਕੰਮ ਸੀ। ਮੈਂ ਤਾਂ ਐਂ ਕਹਿੰਦੀ ਸੀ, ਕਿਹੜੀ ਤੇਰੇ ਚਾਚੇ ਦੀ ਕੁੜੀ ਨੇ ਬਾਹਰਲਾ ਕੋਰਸ ਕੀਤਾਗਾ, ਉਹ ਰਿਸ਼ਤਾ ਕਰਦੇ ਨੇ ਆਪਣੇ ਗੁਰੀ ਨੂੰ, ਕੁੜੀ ਤਾਂ ਬਾਹਲੀ ਸੋਹਣੀ ਹੈਗੀ।
ਹਾਂ ਚਾਚੀ, ਉਹ ਵੀ ਐਂ ਭਾਲਦੇ ਨੇ ਵੀ ਜੇ ਕੁੜੀ ਬਾਹਰ ਤੋਰਨ ਖਾਤਰ ਕੋਈ ਮੁੰਡਾ ਇਹੋ ਜਿਹਾ ਮਿਲ ਜੇ ਵੀ ਉਹ ਖਰਚਾ ਕਰ ਦੇਣ।
ਫਿਕਰ ਨਾ ਕਰ ਵੀਰਪਾਲ, ਅਸੀਂ ਸਾਰਾ ਖਰਚਾ ਕਰ ਦਾਂਗੇ, ਤੂੰ ਸਾਕ ਕਰਾਉਣ ਵਾਲੀ ਬਣ।
ਕੋਈ ਨਾ ਚਾਚੀ, ਕਰੂੰਗੀ ਮੈਂ ਮੇਰੇ ਚਾਚੇ ਨਾਲ ਗੱਲ,
ਪਰ ਕੀ ਪੁੱਤ?
ਪਰ ਮੇਰੀ ਸੱਸ ਨੇ ਕਿੱਥੋਂ ਕਰਾਉਣ ਦੇਣਾ ਰਿਸ਼ਤਾ? ਮੈਂ ਤਾਂ ਫੇਰ ਵੀ ਕਹਿ ਦੂੰ ਮੇਰੇ ਚਾਚਾ ਜੀ ਨੂੰ, ਪਰ ਤੁਸੀਂ ਇੱਕ ਵਾਰੀ ਨਾ ਅਵਤਾਰ ਨੂੰ ਕਹਿ ਦਿਓ ਵੀ ਤੇਰੇ ਸਹੁਰਿਆਂ ਤੋਂ ਰਿਸ਼ਤਾ ਕਰਾ ਗੁਰੀ ਨੂੰ।
ਤੇਰੀ ਕਿਹੜਾ ਸੱਸ ਦੇ ਸੂਲ ਹੁੰਦਾਗਾ ਜੇ ਮੇਰਾ ਪੁੱਤ ਵਿਆਹਿਆ ਜਾਊਗਾ। ਕੋਈ ਨਾ ਵੀਰਪਾਲ, ਮੈਂ ਮੁੰਡੇ ਨੂੰ ਤਾਂ ਕਹਿ ਦੂੰਗੀ ਵੀ ਸਾਕ ਕਰਾ ਦੇ।
ਆਹ ਕੀ ਬੋਲੀ ਜਾਂਦੀ ਐ? ਮੈਨੂੰ ਲੱਗਦਾ ਵੀਰਪਾਲ ਨਾਲ ਮੇਰੀ ਚੁਗਲੀਆਂ ਕਰੀ ਜਾਂਦੀ ਐ ਇਹ। ਕਰ ਲੈ, ਕਰ ਲੈ ਮੇਰੀ ਨੂੰਹ ਨਾਲ ਮੇਰੀਆਂ ਚੁਗਲੀਆਂ, ਇਹ ਕੀ ਮੇਰੇ ਤੇ ਜੱਜ ਲੱਗੀ ਐ?
ਨਹੀਂ ਮੰਮੀ, ਚੁਗਲੀਆਂ ਨਹੀਂ ਸੀ ਕਰਦੇ, ਚਾਚੀ ਤਾਂ ਐ ਕਹਿੰਦੀ ਸੀ ਅੱਜ ਤੇਰੀ ਮੰਮੀ ਕਿਉਂ ਨਹੀਂ ਆਈ।
ਰਹਿਣ ਦੇ, ਰਹਿਣ ਦੇ, ਮੈਨੂੰ ਚਾਰਦੀ ਐ ਤੂੰ? ਮੈਂ ਤੇਰੇ ਵਰਗੀਆਂ ਨੂੰ ਚਾਰ ਕੇ ਨਾ ਰੱਜਾਂ।
ਮੰਮੀ ਤੁਸੀਂ ਲੜੋ ਨਾ, ਤਾਂ ਹੀ ਤਾਂ ਮੈਂ ਆਈ ਸੀ ਬਾੜੇ 'ਚ, ਮੈਂ ਕਿਹਾ ਫੇਰ ਨਾ ਉੱਥੇ ਜਾ ਕੇ ਲੜਨ ਲੱਗ ਜਾਣ, ਤੁਸੀਂ ਮੇਰੇ ਮਗਰ ਆ ਕੇ ਫੇਰ ਲੜਾਈ ਕਰਨ ਲੱਗ ਗਏ। ਚਲੋ ਚੱਲੀਏ ਆਪਾਂ ਘਰੇ, ਚਲੋ।
ਨਾ ਤੂੰ ਪਹਿਲੇ ਹੀ ਆ ਗਈ ਗੋਹਾ ਚੱਕ ਕੇ, ਮੈਂ ਆਉਣਾ ਤੀਗਾ ਅੱਜ, ਕਰਦੀ ਮੈਂ ਉਹਦੀ ਧਰਨ ਟਿਕਾਣੇ।
ਨਹੀਂ ਮੰਮੀ, ਲੜਾਈ 'ਚ ਕੀ ਪਿਆ ਹੈਗਾ? ਲੜਾਈ ਨਾਲ ਨਾ ਘਰ ਖਰਾਬ ਹੁੰਦੇ ਨੇਗੇ, ਬੋਲਿਆ ਨਾ ਕਰੋ ਇੰਨਾ।
ਤੈਨੂੰ ਨਹੀਂ ਪਤਾ, ਉਹ ਤਾਂ ਕਿਸੇ ਕੰਮ ਦੀ ਨਹੀਂ ਹੈਗੀ, ਤੂੰ ਤਾਂ ਊਈਂ ਉਹਦੇ ਨਾਲ ਸੁਲਾ ਮਾਰਦੀ ਤੀਗੀ।
ਲੋਕਾਂ ਨੂੰ ਤਮਾਸ਼ਾ ਦਿਖਾਈ ਜਾਂਦੀ ਹੋਗੇ, ਲੋਕ ਨਾ ਕੰਧੀ ਕੋਠੀ ਚੜ੍ਹ ਚੜ੍ਹ ਦੇਖਦੇ ਨੇਗੇ ਵੀ ਦਰਾਣੀ ਜਠਾਣੀ ਦੇ ਯੁੱਧ ਦੇਖੀਏ ਕੀ ਕਰਦੀਆਂ ਨੇ।
ਫਿਰ ਉਹਨੂੰ ਨਹੀਂ ਸ਼ਰਮ ਆਉਂਦੀ ਇਸ ਗੱਲ ਦੀ?
ਤੁਸੀਂ ਚੁੱਪ ਕਰ ਜਿਆ ਕਰੋ, ਵੱਡੇ ਹੋ।
ਨੀ ਵੀਰਪਾਲ, ਤੈਨੂੰ ਕਿੰਨਾ ਚਿਰ ਹੋ ਗਿਆ ਤੀ ਗਈ ਨੂੰ? ਤੇਰੇ ਨਾਲ ਕੀ ਗੱਲਾਂ ਕਰਦੀ ਸੀ ਉਹ?
ਕੁਛ ਗੱਲਾਂ ਨਹੀਂ ਸੀ ਕਰਦੀ ਮੰਮੀ, ਉਹ ਤਾਂ ਮੇਰੇ ਪੇਕਿਆਂ ਦੀ ਖੈਰ ਸੁੱਖ ਪੁੱਛਦੀ ਸੀ।
ਆ ਕਾਲਿਆਂ ਤੋਂ ਚਿੱਟੇ ਐਵੇਂ ਨਹੀਂ ਆਏ। ਮੈਨੂੰ ਤੂੰ ਸਿੱਧੀ ਹੋ ਕੇ ਗੱਲ ਦੱਸ ਵੀ ਉਹ ਕੀ ਗੱਲਾਂ ਕਰਦੀ ਸੀ ਤੇਰੇ ਨਾਲ?
ਉਹ ਤਾਂ ਮੰਮੀ ਨਾ।
ਕੀ ਹੋ ਗਿਆ ਮੰਮੀ? ਕੀ ਹੋ ਗਿਆ ਵੀਰਪਾਲ ਹੁਣ?
ਕੀ ਹੋਣਾ ਸੀ ਜੀ, ਤੁਸੀਂ ਮੈਨੂੰ ਸਵੇਰੇ ਕਿਹਾ ਨਹੀਂ ਸੀਗਾ ਵੀ ਬਾੜੇ 'ਚ ਤੂੰ ਵਗ ਜੀ, ਤੇ ਉਹ ਗਾਹਾਂ ਬਲਜੀਤ ਚਾਚੀ ਬੈਠੀ ਸੀਗੀ, ਉਹ ਮੈਂ ਤੇ ਬਲਜੀਤ ਚਾਚੀ ਗੱਲਾਂ ਕਰੀ ਜਾਂਦੇ ਸੀਗੇ, ਉਹ ਮੈਨੂੰ ਖੈਰ ਸੁੱਖ ਪੁੱਛਣ ਲੱਗ ਗਈ ਪੇਕਿਆਂ ਦੀ। ਇਹ ਮੰਮੀ ਮੈਨੂੰ ਕਹਿੰਦੀ, ਮੈਨੂੰ ਐਂ ਦੱਸ ਸੱਚੋ ਸੱਚ ਵੀ ਕੀ ਚੁਗਲੀਆਂ ਕਰਦੀਆਂ ਸੀ।
ਮੰਮੀ, ਤੇਰੀ ਵੀ ਹੁਣ ਹੱਦ ਹੋਈ ਪਈ ਐ, ਹੁਣ ਤੂੰ ਘਰੇ ਕਲੇਸ਼ ਪਾ ਲੈ।
ਅੱਛਾ, ਮੈਂ ਕਲੇਸ਼ ਕਰਦੀ ਆ? ਇਹਨੂੰ ਪੁੱਛ, ਬਲਜੀਤ ਨਾਲ ਮੂੰਹ ਜੋੜ ਜੋੜ ਕੇ ਕੀ ਗੱਲਾਂ ਕਰਦੀ ਸੀ ਇਹ।
ਵੀਰਪਾਲ, ਦੱਸ ਦੇ ਇਹਨੂੰ ਕੀ ਗੱਲਾਂ ਕਰਦੀ ਸੀ, ਨਹੀਂ ਤੇਰੀ ਜਾਨ ਨਹੀਂ ਛੱਡਣੀ ਸਾਰਾ ਦਿਨ ਇਹਨੇ।
ਉਹ ਤਾਂ ਚਾਚੀ ਐਂ ਕਹਿੰਦੀ ਸੀ ਵੀ ਜਿਹੜੇ ਤੇਰੇ ਚਾਚੇ ਦੀ ਕੁੜੀ ਨੇ ਬਾਹਰਲਾ ਕੋਰਸ ਕੀਤਾ ਨਾ, ਉਹਦਾ ਰਿਸ਼ਤਾ ਕਰਾ ਦੇ ਗੁਰੀ ਨੂੰ।
ਕਿਉਂ, ਤੈਨੂੰ ਕਿਹਾ ਸੀ ਨਾ ਵੀ ਉੱਥੇ ਗਿੱਟ ਮਿੱਟ ਕਰਦੀਆਂ ਸੀ। ਘੰਟਾ ਹੋ ਗਿਆ ਇਹਨੂੰ ਗਈ ਨੂੰ, ਵੀ ਇੰਨਾ ਚਿਰ ਤਾਂ ਲੱਗਦਾ ਹੀ ਨਹੀਂ ਹੈਗਾ ਬਾੜੇ 'ਚ।
ਫਿਰ ਤੂੰ ਕੀ ਕਿਹਾ ਵੀਰਪਾਲ?
ਮੈਂ ਚਾਚੀ ਨੂੰ ਐਂ ਕਹਿਤਾ ਸੀ ਵੀ ਚਾਚੀ ਕੋਈ ਨਾ, ਨਾਲੇ ਤਾਂ ਮੈਂ ਅਵਤਾਰ ਨੂੰ ਪੁੱਛੂੰਗੀ, ਨਾਲੇ ਮੇਰੀ ਮੰਮੀ ਨਾਲ ਰਾਏ ਕਰੂੰਗੀ, ਵੀ ਫੇਰ ਦੱਸੂੰਗੀ।
ਫਿਰ ਤੂੰ ਪੁੱਛ ਲੈ ਆਪਦੇ ਚਾਚੇ ਨੂੰ, ਤੂੰ ਆਪਦੇ ਕੋਲ ਹੀ ਲਿਆਈ ਉਹਨੂੰ ਵੀ।
ਕੋਈ ਲੋੜ ਨਹੀਂ ਪੁੱਛਣ ਦੱਸਣ ਦੀ, ਕੋਈ ਲੋੜ ਨਹੀਂ ਇਹਦੇ ਮੁੰਡੇ ਨੂੰ ਸਾਕ ਕਰਾਉਣ ਦੀ ਬਾਹਰਲੀ ਕੁੜੀ ਦਾ। ਜੇ ਬਾਹਰਲੀ ਕੁੜੀ ਦਾ ਸਾਕ ਇਹਦੇ ਮੁੰਡੇ ਨੂੰ ਕਰਾਤਾ ਨਾ, ਇਹ ਤਾਂ ਉਦੋਂ ਵੀ ਜ਼ਿਆਦਾ ਹੰਕਾਰ ਜੂ। ਇਹ ਤਾਂ ਪਹਿਲਾਂ ਹੀ ਬਥੇਰੀ ਹੰਕਾਰੀ ਹੋਈ ਹੈ। ਮੇਰੀ ਗੱਲ ਸੁਣ ਵੀਰਪਾਲ, ਜੇ ਮੇਰੇ ਉੱਤੋਂ ਦੀ ਸਾਕ ਕਰਾਇਆ ਨਾ ਉਹਨੇ ਮੁੰਡੇ ਨੂੰ, ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਖਬਰਦਾਰ ਜੇ ਮੇਰੇ ਉੱਤੋਂ ਦੀ ਹੋ ਕੇ ਕਰਾਇਆ ਸਾਕ।
ਮੰਮੀ, ਚਾਚੀ ਐਡੀ ਮਾੜੀ ਵੀ ਨਹੀਂ, ਤੂੰ ਕਿਉਂ ਉਹਦੇ ਨਾਲ ਇੱਟ ਕੁੱਤੇ ਵਾਲਾ ਬੈਰ ਬੰਨ ਰੱਖਿਆ ਗਾ? ਜੇ ਉਹਦੇ ਮੁੰਡੇ ਨੂੰ ਰਿਸ਼ਤਾ ਕਰਾਉਂਦੇ ਆ, ਫਿਰ ਕੀ ਮਾੜਾ ਹੋ ਜਾਊਗਾ?
ਵੇ ਮੇਰੀ ਗੱਲ ਸੁਣ, ਤੂੰ ਬਾਹਰ ਨਾ ਬੋਲਿਆ ਕਰ। ਨਾਲ ਤੁਹਾਨੂੰ ਦੋਨਾਂ ਨੂੰ ਕਹਿਣੀ ਆ, ਜੇ ਏਦੂ ਬਾਅਦ ਆਪਣੇ ਘਰੇ ਇਹ ਗੱਲ ਛਿੜ ਗਈ ਨਾ, ਤਾਂ ਮੈਥੋਂ ਬੁਰਾ ਕੋਈ ਨਹੀਂ ਹੈਗਾ। ਛਿੜਨੀ ਨਹੀਂ ਚਾਹੀਦੀ ਏਦੂ ਬਾਅਦ ਗੱਲ।
ਮੰਮੀ, ਤੂੰ ਕਿੱਧਰ ਨੂੰ ਚੱਲ ਪਈ ਹੋਣਾ?
ਸਾਰਾ ਦਿਨ ਭੜਕਦੀ ਫਿਰਦੀ ਰਹਿੰਦੀ ਹੈ, ਕਦੇ ਉਹਦੇ ਨਾਲ ਲੜ ਪਈ, ਕਦੇ ਉਹਦੇ ਨਾਲ ਲੜ ਪਈ। ਤੁਸੀਂ ਦੱਸੋ ਜੀ ਪਹਿਲਾਂ, ਮੈਂ ਚਾਚੀ ਨੂੰ ਕਿਵੇਂ ਜਵਾਬ ਦੇ ਦਿਆਂ?
ਛੱਡ ਪਰੇ ਵੀਰਪਾਲ ਯਾਰ, ਇਹਨੇ ਤਾਂ ਨਾ ਸਾਰੇ ਕਬੀਲੇ ਨਾਲ ਸਰੀਕੇ ਨਾਲ ਬੈਰ ਪਵਾ ਰੱਖਿਆ ਹੈਗਾ। ਇਹ ਨਹੀਂ ਵਰਤਣ ਦਿੰਦੀ ਕਿਸੇ ਨਾਲ, ਜਿਉਂਦੇ ਜੀ ਇਹ ਨਹੀਂ ਆਪਾਂ ਨੂੰ ਵਰਤਣ ਵੁਰਤਣ ਦਿੰਦੀ ਕਿਸੇ ਨਾਲ।
ਪਹਿਲਾਂ ਤਾਂ ਲੋਕ ਕਹਿੰਦੇ ਹੁੰਦੇ ਨੇ ਗਲੀਆਂ 'ਚ ਕੁੱਤੇ ਫਿਰਦੇ ਨੇ, ਹੁਣ ਬੁੜੇ ਵੀ ਗਲੀਆਂ 'ਚ ਫਿਰਦੇ ਨੇ।
ਉਹ ਭਾਈ, ਤੂੰ ਸਿੱਧੇ ਮੱਥੇ ਕਹਿਣਾ ਜਿਹੜੀ ਗੱਲ ਕਹਿਣੀ ਹੈਗੀ, ਹਾਂ ਵਿੱਚ ਦੀ ਗੱਲਾਂ ਕਿਉਂ ਕੱਢਦੀ ਐ? ਮੈਨੂੰ ਬਲਜੀਤ ਨਾ ਸਮਝ ਲਈ ਵੀ ਚੁੱਪ ਕਰ ਜੂ।
ਕੀ ਕਰ ਲੇਗਾ ਵੇ ਤੂੰ? ਮੈਥੋਂ ਜੁੱਤੀਆਂ ਨਾ ਖਾ ਲਈ, ਵਗ ਜਾ ਕਿਤੇ ਹੋਰ ਇੱਜ਼ਤ ਮਾਨ ਕਰਾ ਲੈ।
ਮੈਂ ਤਾਂ ਇੱਥੇ ਹੀ ਬੈਠੂੰਗਾ, ਤੂੰ ਕੌਣ ਹੁੰਨੀ ਆ ਭਾਈ ਮੈਨੂੰ ਹਟਾਉਣ ਵਾਲੀ? ਤੇਰੀ ਕੱਲੀ ਦੀ ਗਲੀ ਐ।
ਕੋਈ ਨਾ, ਮੈਂ ਦੱਸਦੀ ਆ ਸਰਪੰਚ ਨੂੰ ਵੀ 10 ਘਰ ਛੱਡ ਕੇ ਸਾਡੇ ਬਾਹਰ ਚ ਆ ਕੇ ਬਹਿ ਜਾਂਦਾ ਆ। ਚਿੱਟੀ ਦਾੜੀ ਦੀ ਮਾੜੀ ਮੋਟੀ ਸ਼ਰਮ ਕਰ ਲਿਆ ਕਰ।
ਦੱਸ, ਜੇ ਮੇਰੀ ਦਾੜੀ ਚਿੱਟੀ ਐ, ਤੂੰ ਕਿਹੜਾ 16 ਸਾਲ ਦੀ ਹੈਗੀ? ਤੇਰਾ ਵੀ ਝੱਟ ਤਾਂ ਚਿੱਟਾ ਹੀ ਐ, ਬਸ ਤੂੰ ਆ ਗਲਫ ਗੁਲਫ ਕਰ ਲੈਨੀ ਐ।
ਹਟ ਜਾਵੇ ਕੰਜਰਾ, ਮੈਂ ਦਿੰਨੀ ਪਤਾ ਤੈਨੂੰ।
ਨਾ ਹੁਣ ਕਿਉਂ ਭੱਜ ਗਿਆ? ਉਦੋਂ ਕਿਵੇਂ ਚਬਰ ਚਬਰ ਬੋਲਦਾ ਸੀ।
ਮਸਾਂ ਹੀ ਬਚਿਆਂਗੇ, ਮਾਰਤੇ ਸੀ ਅੱਜ ਤਾਂ। ਲੱਗਦਾ ਅੱਜ ਇਹਨੂੰ ਬਲਜੀਤ ਨਹੀਂ ਟੱਕਰੀ, ਤਾਂ ਹੀ ਮੇਰੇ ਤੇ ਹਮਲਾ ਕਰਤਾ। ਬੜੀ ਖਤਰਨਾਕ ਹੈ।
ਵੀਰਪਾਲ, ਮੈਂ ਖੇਤ ਜਾਣਾ।
ਕਿਉਂ, ਖੇਤ ਕੀ ਕੰਮ ਹੈ ਜੀ ਕੋਈ?
ਔਰ ਸੁੰਡ ਜਾ ਬਾਹਲਾ ਪੈ ਰਿਹਾ ਨਾ ਕਣਕਾਂ ਨੂੰ, ਉਹ ਦੇਖਦੇ ਆ ਯਾਰ, 2 ਕਿੱਲੇ ਰਮਾਏ ਸੀ, ਉਹ ਚ ਦਵਾਈ ਦੂਈ ਡੇਗੂੰਗਾ।
ਤੇ ਫਿਰ ਤੁਹਾਡਾ ਚਾਹ ਪਾਣੀ ਦਾ ਟਾਈਮ ਹੋ ਜਾਊਗਾ।
ਕੋਈ ਨਹੀਂ, ਜੇ ਮੈਂ ਲੋੜ ਪਈ ਤਾਂ ਫੋਨ ਕਰ ਦੂੰਗਾ, ਹਣੀ ਨੂੰ ਭੇਜ ਦੀ ਘਰੋਂ, ਲੈ ਕੇ ਆ ਜਾਊਗਾ।
ਚਲ ਠੀਕ ਹੈ।
ਤੇ ਮੈਨੂੰ ਉੱਥੇ ਟਾਈਮ ਲੱਗ ਜੂਗਾ ਫਿਰ।
ਨਾ ਚੱਲ ਫਿਰ ਮੈਂ ਹਣੀ ਨੂੰ ਭੇਜ ਦੂੰਗੀ ਚਾਹ ਦੇ ਟਾਈਮ ਤੇ।
ਚੰਗਾ।
ਚੰਗਾ।
ਉਹ ਕਿਵੇਂ ਤਾਇਆ?
ਉਹ ਮੈਂ ਤਾਂ ਠੀਕ ਹਾਂ, ਤੇਰੀ ਮਾਂ ਠੀਕ ਹੈ?
ਕਿ ਉਹਨੂੰ ਕੀ ਹੋਇਆ? ਉਹ ਤਾਂ ਠੀਕ ਹੀ ਹੈ।
ਉਹ ਹੋਰ ਭਾਈ, ਕੱਲ ਤੇਰੀ ਮਾਂ ਨੇ ਤਾਂ ਮੈਂ ਮਾਰਤਾ ਸੀਗਾ, ਮੇਰੇ ਤਾਂ ਇੱਟ ਮਾਰੀ। ਮੈਂ ਭਲਾ ਸਰਪੰਚ ਨੂੰ ਸੱਦ ਲਿਆਉਂਦਾ ਜੇ ਫੇਰ।
ਅੱਛਾ, ਹੁਣ ਤੂੰ ਵੀ ਸਰਪੰਚ ਨੂੰ ਸੱਦੇਗਾ? ਸੱਦ ਲਾ, ਸੱਦ ਲਾ ਯਾਰ। ਹੁਣ ਐਂ ਤਾਂ ਦੱਸ ਦੇ ਕੀ ਹੋ ਗਿਆ, ਦੱਸ ਤਾਂ ਦੇ।
ਭਾਈ ਮੈਂ ਤਾਂ ਨਾ ਉਰੇ ਬੈਠਾ ਸੀਗਾ, ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਿਹਾ ਸੀ, ਆ ਕੇ ਮੇਰੇ ਵਿੱਚ ਦੀ ਗੱਲਾਂ ਕੱਢਣ ਲੱਗ ਗਈ, ਮੈਨੂੰ ਤਾਂ ਕੁੱਤਾ ਕਹਿਤਾ। ਮੈਨੂੰ ਤਾਂ ਭਾਈ ਚੜ ਗਿਆ ਹਰਖ, ਫਿਰ ਮੈਂ ਵੀ ਬੋਲਿਆ ਭਾਈ, ਮੈਂ ਐਵੇਂ ਝੂਠ ਨਹੀਂ ਮਾਰਦਾ, ਮੈਂ ਵੀ ਬੋਲ ਪਿਆ। ਇਦੂ ਬਾਅਦ ਭਾਈ ਉਹਨੇ ਤਾਂ ਇੱਟ ਮੇਰੇ ਕਣੀ ਵਗਾਤੀ, ਮੈਂ ਤਾਂ ਮਸੀਂ ਬਚਿਆ ਅਵਤਾਰ।
ਨਾ ਤਾਇਆ, ਤੂੰ ਸਾਡੇ ਕੋਲੇ ਨਾ ਬਹਿ ਨਾ ਆ ਕੇ ਯਾਰ, ਇੱਥੇ ਵਰਲਡ ਕੱਪ ਚੱਲਦਾ ਵੀ ਉਹ ਦੇਖਦਾ ਤੂੰ ਯਾਰ, ਕਮਾਲ ਹੋਈ ਪਈ ਐ ਤੇਰੀ। ਹਲੇ ਤਾਂ ਤੇਰੇ ਬੰਨੇ ਉਹਨੇ ਇੱਟੀ ਭਗਾਈ ਐ, ਮੈਨੂੰ ਤਾਂ ਐਂ ਲੱਗਦਾ ਕਦੇ ਤੇਰੇ ਗੋਲੀ ਮਾਰੂਗੀ।
ਸਾਰਾ ਟੱਬਰ ਹੀ ਮਰਨ ਮਰਾਉਣ ਤੇ ਹੋਇਆ ਪਿਆ ਹੈਗਾ ਵੀ ਦੱਸ ਮੈਂ ਦੇਣਾ ਤੁਹਾਡਾ ਕੁਛ।
ਲੈ ਭੂਆ ਜੀ ਆਉਂਦੀ ਹੈ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਹਾਂ, ਵਧੀਆ, ਠੀਕ ਠਾਕ।
ਆ ਜਾਓ, ਬਹਿ ਜਾਓ ਮੰਜੇ ਤੇ। ਹੋਰ ਭੂਆ ਜੀ, ਫੁੱਫੜ ਜੀ ਹੋਰੀ ਠੀਕ ਨੇ? ਵਧੀਆ?
ਹਾਂ, ਵਧੀਆ, ਠੀਕ ਠਾਕ। ਅਵਤਾਰ ਹੋਰੀ ਹੋਰ ਸਾਰੇ ਠੀਕ ਨੇ?
ਹਾਂ, ਵਧੀਆ, ਠੀਕ ਨੇਗੇ। ਹਾਂ ਚੰਗਾ, ਫਿਰ ਮੈਂ ਚਾਹ ਪਾਣੀ ਲਿਆਉਣੀ ਆ ਤੁਹਾਡੇ ਖਾਤਰ। ਆ ਲਓ ਭੂਆ ਜੀ ਚਾਹ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਭਈ, ਹੋਰ ਠੀਕ ਠਾਕ?
ਹਾਂ ਠੀਕ ਹੈ ਭੂਆ ਜੀ, ਵਧੀਆ।
ਹੋਰ ਅਵਤਾਰ ਕਿੱਧਰੋਂ ਆਇਆ ਭਈ, ਬਾਹਲਾ ਹੀ ਪਰੇਸ਼ਾਨ ਜੇ ਲੱਗਦਾ ਹੈ।
ਕੀ ਦੱਸਾਂ ਭੂਆ, ਮੇਰੀ ਚਾਚੀ ਨੇ ਤੇ ਮੇਰੀ ਮਾਂ ਨੇ ਸਾਡਾ ਤਾਂ ਜਲੂਸ ਕੱਢ ਰੱਖਿਆ ਹੈਗਾ। ਸਾਰਾ ਪਿੰਡ ਨਾ ਜਿੱਧਰ ਲੰਘਦੇ ਆ ਸਾਡੀਆਂ ਹੀ ਗੱਲਾਂ ਕਰਦੇ ਆ, ਕਦੇ ਪਾਥੀਆਂ ਪਿੱਛੇ, ਕਦੇ ਗੋਹਾ ਸੁੱਟਣ ਪਿੱਛੇ, ਬਾੜੇ 'ਚ ਹੀ ਲੜੀ ਜਾਂਦੀਆਂ ਰਹਿੰਦੀਆਂ ਨੇ।
ਅੱਛਾ ਅਵਤਾਰ, ਜੇ ਕੱਟਣ ਵਾਲੀਆਂ ਹੁੰਦੀਆਂ ਤਾਂ ਇਕੱਠੀ ਨਾ ਰਹਿ ਲੈਂਦੀਆਂ। ਐਂ ਮੇਰੀ ਮਾਂ ਨੂੰ ਤੰਗ ਕਰਦੀਆਂ ਸੀਗੀਆਂ, ਤਾਂ ਹੀ ਤਾਂ ਉਸਨੇ ਅੱਡ ਕਰੀਆਂ ਸੀ।
ਭੂਆ, ਸਾਡਾ ਤਾਂ ਨਾ ਇਹਨਾਂ ਨੇ ਦਿਮਾਗ ਖਲਾ ਰੱਖਿਆ ਹੈਗਾ, ਤੂੰ ਹੀ ਸਮਝਾ ਕੇ ਦੇਖ ਲੈ ਕੀ ਇਹ ਸਮਝ ਹੀ ਜਾਣ।
ਓਹੋ ਜੀ, ਤੁਸੀਂ ਤਾਂ ਆਪਦੀ ਦੁੱਖ ਲੈ ਕੇ ਬਹਿ ਗਏ, ਭੂਆ ਜੀ ਨੂੰ ਤਾਂ ਪੁੱਛ ਲਓ ਕਿਵੇਂ ਆਈ ਹੈ।
ਉਹ ਮੈਂ ਤਾਂ ਵਿਆਹ ਲੈ ਕੇ ਆਈ ਹਾਂ ਭਾਈ।
ਵਧਾਈਆਂ ਭੂਆ ਤੈਨੂੰ।
ਵਧਾਈਆਂ ਭੂਆ ਜੀ ਤੁਹਾਨੂੰ।
ਹਾਂ ਭਾਈ, ਰੱਬ ਸਭ ਨੂੰ ਵਧਾਵੇ ਹਨਾ। ਤੇ ਤੁਹਾਡੀ ਮਾਂ ਕਿੱਧਰ ਗਈ ਹੈ?
ਲੈ ਗੁਰਵਿੰਦਰ ਆ ਰਹੀ ਹੈਗੀ ਕੁੜੇ। ਹੋਰ ਭੈਣ ਜੀ ਠੀਕ ਹੋ?
ਹਾਂ, ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ।
ਹੋਰ ਠੀਕ ਠਾਕ ਹੋ?
ਹਾਂ ਵਧੀਆ ਠੀਕ ਠਾਕ, ਤੁਸੀਂ ਦੱਸੋ ਸਾਰਾ ਪਰਿਵਾਰ ਠੀਕ ਹੈ?
ਹਾਂ, ਵਧੀਆ ਠੀਕ ਠਾਕ ਆ।
ਮੰਮੀ ਉਰੇ ਬਹਿ ਜਾਓ ਤੁਸੀਂ।
ਲੈ ਭਾਈ, ਮੈਂ ਤਾਂ ਵਿਆਹ ਲੈ ਕੇ ਆਈ ਸੀ, ਕਾਰਡ ਨਾਲੇ ਡੱਬਾ।
ਧੰਨਵਾਦ ਭਾਈ, ਵਧਾਈਆਂ ਤੈਨੂੰ ਬਾਹਲੀਆਂ ਬਾਹਲੀਆਂ।
ਹਾਂ, ਤੇ ਨਾਲੇ ਨਾ ਤੁਸੀਂ ਜਾਗੋ ਕੱਢਣੀ ਹੋਊਗੀ, ਦੋਨੇ ਮਾਮੀਆਂ ਕਾਇਮ ਹੋ ਕੇ ਰਹੋ।
ਮੈਂ ਕਿਹਾ ਚੱਕ ਦਿਆਂਗੇ ਫੱਟੇ, ਤੂੰ ਟੈਨਸ਼ਨ ਹੀ ਲੈ ਲੈ ਮਾਮੀਆਂ ਦੀ ਤਾਂ।
ਹਾਂ। ਹੋਰ ਭਾਈ ਅਵਤਾਰ, 2 ਦਿਨ ਪਹਿਲਾਂ ਆਇਓ, ਨਾਲੇ ਵੀਰਪਾਲ ਨੂੰ ਲਿਆਇਓ, ਕੰਮ ਧੰਦਾ ਕਰਾਉਣਾ ਹੋਊਗਾ।
ਨਾ ਭੂਆ ਜੀ, ਪਹਿਲਾਂ ਹੀ ਆਵਾਂਗੇ, ਮਸਾਂ ਦਾ ਵਿਆਹ ਹੈ, ਸਾਨੂੰ ਤਾਂ ਚਾਈ ਵਾਲਾ ਹੈਗਾ।
ਹਾਂ, ਚਲੋ ਠੀਕ ਹੈ ਭਾਈ, ਚੰਗਾ ਫਿਰ ਮੈਂ ਬਲਜੀਤ ਕੇ ਵੀ ਦੇ ਆਵਾਂ ਕਾਰਡ।
ਦੇ ਆਓ ਭੂਆ ਜੀ।
ਐ ਕਰੀਏ ਅਵਤਾਰ, ਕੰਮ ਕੁੰਮ ਖੇਤ ਦਾ ਨਾ ਨਿਬੇੜ ਲੈ, 2 ਦਿਨ ਪਹਿਲਾਂ ਵਗ ਜਿਓ, ਵਿਚਾਰੀ ਦੇਖ ਇੰਨਾ ਕਹਿ ਕੇ ਗਈ ਆਪਾਂ ਨੂੰ।
ਮੰਮੀ ਕੰਮ ਤਾਂ ਮੈਂ ਪਹਿਲਾਂ ਹੀ ਨਿਬੇੜ ਦੂੰਗਾ, ਜੇ ਭੂਆ ਦੇ ਨਹੀਂ ਜਾਵਾਂਗੇ ਹੋਰ ਕਿਹਦੇ ਜਾਵਾਂਗੇ? ਚੰਗਾ ਮੰਮੀ, ਮੈਂ ਤਾਂ ਪੈਣਾ ਹੈਗਾ, ਥੱਕਿਆ ਪਿਆ ਹੈਗਾ।
ਚੱਲ ਪੈ ਜਾ।
ਲੈ ਬੀਬੀ ਨਣਦ ਆਉਂਦੀ ਹੈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂ ਵਧੀਆ ਠੀਕ ਠਾਕ, ਚਲੋ ਬੈਠੋ ਤੁਸੀਂ ਬੈਠੋ, ਮੈਂ ਚਾਹ ਪਾਣੀ ਲਿਆਉਣੀ।
ਆਇਓ। ਨਹੀਂ, ਚਾਹ ਤਾਂ ਮੈਂ ਉਧਰ ਉਤਾਰ ਕੇ ਪੀ ਕੇ ਆਈ ਹੈਗੀ।
ਲੈ ਚਾਹ ਤਾਂ ਮੈਂ ਬਣਾਈ ਲੈਂਦੀ, ਘੁੱਟ ਪੀ ਲੈਂਦੀ ਤੂੰ।
ਨਾ ਨਾ, ਚਾਹ ਤਾਂ ਮੈਂ ਉਧਰ ਪੀ ਕੇ ਆਈ ਹਾਂ। ਲੋ, ਮੈਂ ਤਾਂ ਕਾਰਡ ਲੈ ਕੇ ਆਈ ਹੈਗੀ, ਵਿਆਹ ਆ ਗਿਆ ਮੁੰਡੇ ਦਾ, ਸੋਨੂੰ ਨਾਨਕ ਛੱਕ ਆ ਗਈ।
ਚੱਲ ਵਧਾਈਆਂ ਭੈਣੇ ਤੈਨੂੰ।
ਹਾਂ, ਰੱਬ ਸਭ ਨੂੰ ਬੁਲਾਵੇ। ਲੈ ਭਈ, ਹੁਣ ਸੁਣ ਨਾਨਕ ਛੱਕ ਆ ਗਈ ਤੇ ਆਪਦੀ ਦੋਨੇ ਘਰ ਬਹਿ ਕੇ ਰਾਏ ਕਰ ਲਿਓ।
ਕਿੱਥੇ ਭੈਣੇ, shinder ਤਾਂ ਮੇਰੇ ਨਾਲ ਲੜੀ ਹੋਈ ਆ, ਉਹਦੇ ਨਾਲ ਮੈਂ ਕੀ ਸਲਾਹ ਕਰਾਂ?
ਮੈਨੂੰ ਤਾਂ ਉਹ ਐਂ ਕਹਿੰਦੀ ਸੀਗੀ, ਕਹਿੰਦੀ ਮੈਨੂੰ ਤਾਂ ਬਲਜੀਤ ਦਾ ਸਹਾਰਾ ਹੀ ਬੜਾ ਗਾ, ਕਹਿੰਦੀ ਇਸ ਤਾਂ ਵਿਆਹ ਤੇ ਛੂਟ ਵੀ ਇੱਕੋ ਜਿਹੀ ਸਮਾਵਾਂਗੀਆਂ। ਐਂ ਵੀ ਕਹਿੰਦੀ ਸੀ, ਕਹਿੰਦੀ ਦੋਨੇ ਭੈਣਾਂ ਕਿਹੜਾ ਲੜਦੀਆਂ ਨੇ, ਫੇਰ ਕੀ ਹੋ ਗਿਆ ਜੇ ਅਸੀਂ ਲੜ ਪਈਆਂ ਇੱਕ ਦੂਜੀ ਨਾਲ।
ਅੱਛਾ, ਉਹ ਐਂ ਕਹਿੰਦੀ ਸੀ, ਉਹਦੇ ਮਨ 'ਚ ਕੁਛ ਹੈ ਨਹੀਂਗਾ, ਉਹਦੇ ਨਾਲ ਬਲੱਡ ਜਿਹਾ ਵਾਲਾ ਵੱਧਦਾ।
ਕੋਈ ਨਾ, ਤੁਸੀਂ ਛੋਟੇ ਹੋ ਤੋਂ ਹਨਾ, ਉਹ ਤੁਹਾਡੀ ਵੱਡੀ ਭੈਣ ਹੈ, ਤੁਸੀਂ ਬੁਲਾ ਲਓ ਉਹਨੂੰ ਪਹਿਲਾਂ।
ਨਾ ਕੋਈ ਨਾ ਭੈਣੇ, ਸਾਡੀ ਕਿਹੜਾ ਗੋਲੀ ਚੱਲੀ ਹੈਗੀ, ਅਸੀਂ ਸਲਾਹ ਕਰਾਂਗੀਆਂ, ਕੱਪੜਾ ਜਿਹੜਾ ਨਾ ਇਕੱਠੀ ਲੈ ਕੇ ਆਵਾਂਗੀਆਂ।
ਚਲੋ ਹੁਣ ਆਪਾਂ ਉੱਧਰ ਚੱਲੀਏ ਫਿਰ।
ਚੱਲ ਭੈਣੇ ਤੂੰ ਚੱਲ, ਮੈਂ ਆਉਣੀ ਹੈਗੀ, ਮੇਰੇ ਤਾਂ ਦਾਲ ਧਰੀ ਪਈ ਆ, ਮੈਂ ਕੜਛੀ ਮਾਰਿਆ ਵਾਂ।
ਚਲੋ ਫਿਰ ਹੈਂ, ਤੁਸੀਂ ਆ ਜਾਇਓ ਉੱਧਰ, ਨਾਨਕ ਚੱਕ ਦੀ ਕੀ ਸਲਾਹ ਕਰ ਲਿਓ।
ਨਾ ਕੋਈ ਨਾ ਭੈਣੇ ਤੂੰ ਚੱਲ, ਮੈਂ ਹੁਣੀ ਆ ਗਈ। ਲੈ shinder ਮੇਰੇ ਬਾਰੇ ਕਿੰਨਾ ਸੋਚ ਰਹੀ ਹੈਗੀ ਵੀ ਲੈ ਮੈਨੂੰ ਤਾਂ ਬਲਜੀਤ ਦਾ ਸਹਾਰਾ ਹੈਗਾ, ਉਹ ਤਾਂ ਊਈਂ ਬਲੱਡ ਵੱਧਦਾ ਹੈਗਾ, ਤਾਂ ਮੈਂ ਜਾ ਕੇ ਉਹਦੇ ਨਾਲ ਗੱਲ ਕਰਾਂ, ਨਾਲ ਨਾਨਕ ਚੱਕ ਦੀ ਸਲਾਹ ਕਰ ਲਾਂਗੀ।
ਕਿਵੇਂ shinder ਪੈ ਗਈ?
ਉਹੀ ਪੈ ਗਈ ਭੈਣੇ। ਹੋਰ ਜਾਏ ਉਧਰ?
ਹਾਂ, ਜਾਈ।
ਅੱਛਾ।
ਤੁਹਾਨੂੰ ਤਾਂ ਬਲਜੀਤ ਬਲਾਈ ਸਲਾਉਂਦੀ ਹੈ ਦੋਨੇ ਸੱਸ ਨੂੰਹਾਂ ਨੂੰ।
ਅੱਛਾ, ਕੀ ਕਹਿੰਦੀ ਬਲਜੀਤ, ਕੀ ਗੱਲਾਂ ਕਰਦੀ ਤੀ?
ਹਾਂ। ਉਹ ਤਾਂ ਐਂ ਕਹਿੰਦੀ ਸੀਗੀ, ਕਹਿੰਦੀ shinder ਨੇ ਤਾਂ ਆਪਣੀ ਨੂੰਹ ਨੂੰ ਫੁੱਲਾਂ ਵਾਂਗੂ ਰੱਖਿਆ ਹੋਇਆਗਾ, ਵੀ ਮੈਂ ਵੀ ਉਹਦੇ ਵਰਗੀ ਸੱਸ ਬਣੂੰਗੀ। ਨਾਲੇ ਐਂ ਕਹਿੰਦੀ ਸੀ, ਕਹਿੰਦੀ ਮੈਨੂੰ ਵੀਰਪਾਲ ਦੱਸਦੀ ਸੀ ਵੀ ਮੇਰੇ ਤਾਂ ਸਾਰੇ ਸ਼ੌਂਕ ਤੇ ਸਾਰੇ ਬੋਲ ਪੂਆ ਆਉਂਦੀ ਹੈ ਮੇਰੀ ਸੱਸ। ਸ਼ਿੰਦਰੇ ਤੇਰੀਆਂ ਤਾਂ ਉਹ ਬਾਲੀਆਂ ਤਾਰੀਫਾਂ ਕਰਦੀ ਸੀ।
ਲੈ, ਉਹ ਤਾਂ ਮੇਰੇ ਨਾਲ ਲੜੀ ਹੋਈ ਹੈ।
ਮੈਨੂੰ ਨਹੀਂ ਪਤਾ ਭਾਈ, ਉਹ ਤਾਂ ਐਂ ਕਹਿੰਦੀ ਸੀਗੀ, ਕਹਿੰਦੀ ਅਸੀਂ ਸਾਰਾ ਕੁਝ ਇਕੱਠੀਆਂ ਹੀ ਲੈ ਕੇ ਆਵਾਂਗੇ, ਲੀੜਾ ਕੱਪੜਾ ਸੂਟ ਵੀ ਇੱਕੋ ਜਿਹੇ ਲਿਆਵਾਂਗੇ, ਵੀ ਨਾਲੇ ਮੈਂ ਉਹਦੇ ਨਾਲ ਸਲਾਹ ਕਰੂੰਗੀ।
ਅੱਛਾ, ਮੈਂ ਤਾਂ ਭੈਣੇ ਬਾਹਲਾ ਹੀ ਚਾਅ ਹੈ ਤੁਹਾਡੇ ਵਿਆਹ ਦਾ। ਵੀਰਪਾਲ, ਤੇਰੀ ਚਾਚੀ ਆਉਂਦੀ ਹੈ, ਕੁਰਸੀ ਲਿਆ ਦੇ।
ਕੋਈ ਨਾ ਭੈਣੇ, ਕੁਰਸੀ ਦੀ ਕੀ ਲੋੜ ਆ ਗਈ, ਮੈਂ ਤਾਂ ਮੰਜੇ ਤੇ ਹੀ ਬਹਿ ਜਾਂਦੀ ਹੈਗੀ।
ਵੀਰਪਾਲ, ਚਾਹ ਕਰ ਲਿਆ, ਨਾਲ ਤਾਂ ਆਪਾਂ ਪੀ ਲਾਂਗੇ, ਨਾਲ ਤੇਰੀ ਚਾਚੀ ਪੀ ਲੂਗੀ।
ਬਣਾ ਲੈਣੀ।
ਬਲਜੀਤ, ਮੈਂ ਤੈਨੂੰ ਐ ਕਹਿੰਦੀ ਤੀ, ਮੈਂ ਕਿਹਾ ਇੱਕ ਦਿਨ ਆਪਾਂ ਮਾਨਸਾ ਚੱਲੀਏ, ਨਾਲ ਤਾਂ ਵਿਆਹ ਦਾ ਕੱਪੜਾ ਲੀੜਾ ਲਿਆਵਾਂਗੇ, ਨਾਲੇ ਆਪਾਂ ਆਪਦੇ ਸੂਟ ਲਿਆਵਾਂਗੇ ਇੱਕੋ ਜਿਹੇ।
ਹਾਂ ਸ਼ਿੰਦਰੇ, ਅੱਜ ਕੱਲ ਤਾਂ ਨਾ ਵੈਲਵਟ ਦੇ ਸੂਟ ਚੱਲ ਰਿਹਾ, ਆਪਾਂ ਤਾਂ ਇੱਕੋ ਜਿਹੇ ਲਿਆਵਾਂਗੀਆਂ, ਪਤਾ ਵੀ ਲੱਗੇ ਵੀ ਮਾਮੀਆਂ ਆਉਂਦੀਆਂ ਨੇਗੀਆਂ।
ਤੇਰੀ ਗੱਲ ਸਹੀ ਹੈ ਭੈਣੇ। ਭੈਣੇ, ਤੂੰ ਫਿਕਰ ਨਾ ਕਰੀ, ਅਸੀਂ ਪੂਰੀ ਵਧੀਆ ਸ਼ੱਕ ਭਰਾਂਗੇ ਤੇਰੀ।
ਹਾਂ ਭੈਣੇ, ਤੁਹਾਡੇ ਦੋਨਾਂ ਦੇ ਹੁੰਦੇ ਮੈਨੂੰ ਕਾਹਦੀ ਫਿਕਰ ਹੈ। ਹਾਂ ਭੈਣੇ, ਤੁਸੀਂ ਵੀ ਹੁਣ ਗੁਰੀ ਦਾ ਵਿਆਹ ਕਰ ਲਓ।
ਹਾਂ ਭੈਣੇ, ਮੈਂ ਕਿਹਾ ਸੀ ਵੀਰਪਾਲ ਨੂੰ ਵੀ ਆਪਦੇ ਚਾਚੇ ਦੀ ਕੁੜੀ ਦਾ ਨਾ ਰਿਸ਼ਤਾ ਕਰਾ ਦੇ ਗੁਰੀ ਨੂੰ।
ਮੈਂ ਭੈਣੇ ਆਪ ਗੱਲ ਕਰੂੰਗੀ ਵੀਰਪਾਲ ਦੇ ਚਾਚੇ ਨਾਲ, ਅਗਲੇ ਸਾਲ ਅਸੀਂ ਗੁਰੀ ਦਾ ਵਿਆਹ ਹੀ ਕਰ ਦਾਂਗੇ।
ਹੋਰ ਭੈਣੇ, shinder ਦੇ ਹੁੰਦੇ ਮੈਨੂੰ ਕਾਹਦਾ ਫਿਕਰ ਹੈਗਾ, ਕਦੋਂ ਮੇਰੀ ਵੱਡੀ ਭੈਣ ਬੈਠੀ ਹੈਗੀ।
ਚੰਗਾ ਭਾਈ, ਮੈਂ ਤਾਂ ਹੁਣ ਜਾਂਦੀ ਹਾਂ, ਫਿਰ ਲੇਟ ਹੋਈ ਜਾਂਦੀ ਹੈਗੀ।
ਅਵਤਾਰ, ਉੱਥੋਂ ਸ਼ਗਨ ਲਿਆ ਕੇ ਦੇ, ਨਾਲੇ ਵੀਰਪਾਲ ਨੂੰ ਕਹਦੇ ਸੂਟ ਲਿਆ ਦੂ।
ਲੈ ਭੈਣੇ,
ਲੈ ਸਗਨ ਤਾਂ ਮੇਰੇ ਕੋਲ ਹੀ ਆ ਗਈ।
ਲੈ ਫੜ ਲੈ।
ਚਲੋ ਭਾਈ, ਸੂਟਾਂ ਨੂੰ ਤਾਂ ਰਹਿਣ ਦਿਓ, ਸੂਟ ਤਾਂ ਵਿਆਹ ਵੇਲੇ ਹੀ ਲਿਆਇਓ। ਚਲੋ ਅਵਤਾਰ, ਆਪਾਂ ਚੱਲੀਏ ਭਾਈ।
ਚਲੋ ਭੂਆ ਜੀ।
ਚੱਲ ਠੀਕ ਆ ਭੈਣੇ।
ਚੰਗਾ।
ਆਹ ਕੀ ਕਰਤਾ ਭੂਆ ਜੀ?
ਦੇਖਿਆ ਤੇਰੀ ਭੂਆ ਦਾ ਕਮਾਲ ਕਰਤੀ ਨਾ ਕਿਉਂ ਖਿਚੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਜਦੋਂ ਤੁਸੀਂ ਕਮੈਂਟ ਕਰਦੇ ਹੋ, ਸਾਨੂੰ ਸੁਝਾਅ ਮਿਲਦਾ ਹੈ ਵੀ ਸਾਡੀ ਵੀਡੀਓ ਦੇ ਵਿੱਚ ਕੀ ਦਿੱਕਤ ਹੈ, ਕੀ ਖਰਾਬੀ ਹੈ, ਹਨਾ, ਗਲਤੀ ਹੈ, ਉਹ ਅਸੀਂ ਪੜ੍ਹ ਕੇ ਫਿਰ ਅਗਲੀ ਵੀਡੀਓ 'ਚ ਦੂਰ ਕਰਦੇ ਹਾਂ ਤੇ ਤੁਹਾਡੇ ਜਿਹੜੇ ਨਾਂ ਨੇ ਉਹ ਵੀ ਅਸੀਂ ਅਗਲੀ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਹਾਂ। ਤੇ ਹੁਣ ਵਾਰੀ ਉਹਨਾਂ ਦੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ।
ਬਲਵਿੰਦਰ ਕੌਰ, Parminder Kotla Samrala, Rekha Barnala Mansa, Kamal Bhamot Kalan, Himmat and Pratap, Hardeep Kaur Rori, Kulwinder Kaur Khamano, Prateep Sandhu Bathinda, Gurjeet Jogewala Haryana, Veerpal Kaur Kotfatta, Amrit Khushbir Moga.
ਇਹ ਉਹਨਾਂ ਦੇ ਨਾਂ ਸੀਗੇ ਜੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਜਵਾਬ ਵੀ ਇਸ ਪ੍ਰਕਾਰ ਹੀ ਦਿੰਦੇ ਰਹਾਂਗੇ। ਤੇ ਇੱਕ ਹੋਰ ਬੇਨਤੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਨਾ ਹੀ ਤੁਸੀਂ ਬੈਲ ਆਈਕਨ ਦਬਾਇਆ ਹੋਇਆ। ਬੈਲ ਆਈਕਨ ਦਬਾ ਦਿਓ, ਸਾਡੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਿਆ ਕਰੂਗੀ। ਵੀਡੀਓ ਦੇਖਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।